ਹਲੇ ਸਾਡਾ ਤਾਂ, ਅਸੀਂ ਤਾਂ ਤੇਰਾਂ ਦੀ ਤੇਰਾਂ ਸੀਟਾਂ ਲੜ ਰਹੇ ਹਾਂ, ਤੁਸੀਂ ਆਪ ਹੀ ਦੇਖਿਆ। ਮੈਂ ਤਾਂ ਮੇਰਾ ਸਾਡੀ ਕੈਂਪੇਨ ਤਾਂ ਸ਼ੁਰੂ ਹੈ। ਪੰਜਾਬ ਬਚਾਓ ਮੋਰਚਾ ਜਿਹੜੀ ਯਾਤਰਾ ਕਰੀ ਹੈ, ਮੈਂ ਧੰਨਵਾਦ ਕਰਦਾ ਸੰਗਤ ਦਾ, ਪੰਜਾਬ ਦੀ ਲੋਕਾਂ ਦਾ, ਜਿਹੜਾ ਇੰਨਾ ਪਿਆਰ ਦੇ ਰਿਹਾ। ਤੁਸੀਂ ਰੋਜ਼ ਦੇਖੋ, ਐ ਜੀ ਐ ਜਿਹਾ ਪਿਆਰ, ਐ ਜਿਹਾ ਜੋਸ਼ ਮੈਂ ਆਪਣੇ ਪੱਚੀ ਸਾਲ ਦੇ ਇਤਿਹਾਸ 'ਚ ਨਹੀਂ ਦੇਖਿਆ ਜਿਵੇਂ ਅੱਜ ਮਿਲ ਰਿਹਾ। ਕਿਉਂ? ਸਾਰੇ ਪੰਜਾਬੀਆਂ ਨੇ ਤੇ ਕੌਮ ਨੇ, ਪੰਥ ਨੇ ਰਿਅਲਾਈਜ਼ ਕੀਤਾ ਹੈ ਕਿ ਜੋ ਕੁਝ ਵੀ ਬਣਿਆ ਪੰਜਾਬ 'ਚ, ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ, ਅਕਾਲੀ ਦਲ ਨੇ ਹੀ ਪੰਜਾਬ ਨੂੰ ਬਿਲਡ ਕੀਤਾ ਹੈ। ਆ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਉਹ ਆਉਂਦੀਆਂ ਸੀ, ਲੁੱਟਦੀਆਂ ਸੀ ਤੇ ਲੁੱਟ ਕੇ ਬਾਹਰ ਚਲੇ ਜਾਂਦੀਆਂ ਸੀ। ਇੱਕ ਵੀ ਨਿਸ਼ਾਨੀ, ਤੁਸੀਂ ਮੀਡੀਆ ਵਾਲੇ ਬੈਠੇ ਹੋ, ਇੱਕ ਵੀ ਐਗਜ਼ਾਮਪਲ ਕਿਸੇ ਕੋਈ ਪ੍ਰੋਜੈਕਟ ਦਾ, ਕੋਈ ਡਿਵੈਲਪਮੈਂਟ ਦਾ, ਕਿਸੇ ਚੀਜ਼ ਦਾ, ਕੋਈ ਸਕੀਮ ਦਾ, ਤੁਸੀਂ ਨਾ ਕਾਂਗਰਸ ਦੇ ਨਾਂ ਐਗਜ਼ਾਮਪਲ ਦੱਸ ਸਕਦੇ ਹੋ, ਝਾੜੂ ਵਾਲੇ ਦਾ ਕੀ ਦੱਸਣਾ?
ਇੱਕ ਜਾਣਾ ਕਰ ਲਿਆ।
ਹਾਂਜੀ।
ਕਰੋ ਨਾ।
ਯਾਰ, ਤੁਹਾਨੂੰ ਕੀ ਟੈਨਸ਼ਨ ਹੈ? ਮੈਂ ਤਾਂ ਆਪ ਹੈਰਾਨ ਹੈ। ਕਹਿੰਦੇ ਜੀ ਤਿੰਨ ਵਜੇ, ਤੇਰਾਂ ਤਰੀਕ ਨੂੰ ਤਿੰਨ ਵਜੇ ਮੀਟਿੰਗ ਹੋਣੀ ਹੈ, ਚੌਦਾਂ ਤਰੀਕ ਨੂੰ ਪੰਜ ਵਜੇ ਹੋਣੀ ਹੈ, ਮੈਂ ਉੱਥੇ ਹੋਣਾ, ਕਿਤੇ ਯਾਤਰਾ 'ਚ ਹੋਣਾ। ਤੁਸੀਂ ਆਪਣਾ ਮੀਡੀਆ ਦੇਖ ਲਓ ਜਾਂ ਪੀਟੀਸੀ ਚੈਨਲ ਦੇਖ ਲਿਆ ਕਰੋ ਮੈਂ ਕਿੱਥੇ ਆ, ਤੁਹਾਨੂੰ ਪਤਾ ਹੀ ਲੱਗ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਅੰਦਰ ਯਾਤਰਾ ਕਰ ਰਿਹਾ। ਹੁਣ ਵੀ ਮੈਂ ਤੁਹਾਨੂੰ ਦੱਸਦਾ, ਇਹਦੇ ਬਾਅਦ ਜਲੰਧਰ ਜਾਣਾ, ਜਲੰਧਰ ਦੇ ਬਾਅਦ ਮੈਂ ਪਿੰਡ ਬਾਦਲ ਜਾਣਾ, ਚੈੱਕ ਕਰ ਲਿਓ ਰਾਤ ਨੂੰ, ਤੇ ਉਹਦੇ ਬਾਅਦ ਸਵੇਰੇ ਸਾਡੀ।
ਬਾਦਲ ਸਾਹਿਬ, ਜਿਹੜੀ ਜਿਹੜੀ ਅਲਾਇੰਸ ਦੀ ਗੱਲ ਆ ਨਾ, ਇਹ ਇਹ ਨਹੀਂ ਇਕੱਲੀ ਹੈਗੀ। ਆਫ ਕੋਰਸ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਹੈਗੀ ਹੈ, it has come from Mister Amit Shah himself, right? ਪਹਿਲੀ ਵਾਰੀ ਉਹਨਾਂ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈ, ਡਿਸੀਜਨ ਹਲੇ ਨਹੀਂ ਹੋਇਆ। ਉਸ ਤੋਂ ਬਾਅਦ ਇਹ ਗੱਲ ਚੱਲੀ ਹੈ। ਮਤਲਬ ਉਹ ਤਾਂ ਇਹ ਸਵਾਲ ਬਾਰ-ਬਾਰ ਆ ਰਿਹਾ।
ਯਾਰ, ਦੱਸਾਂ ਕੀ ਹੈ, ਮੀਡੀਆ ਜ਼ਿਆਦਾ ਇਹਨੂੰ ਬਿਲਡ ਕਰ ਰਿਹਾ ਜਨ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਹੈ, ਨਾ ਬੀਜੇਪੀ ਵਾਲਿਆਂ ਨੂੰ ਪਤਾ ਹੈ ਜਾਂ ਕਿਸੇ ਨੂੰ ਪਤਾ ਹੈ।
Media punching bag
ਸੋਸ਼ਲ ਮੀਡੀਆ ਤੇ
ਅਸੀਂ ਸੋਸ਼ਲ ਮੀਡੀਆ ਮੀਡੀਆ ਰੋਜ਼ ਹੁਣ ਇੰਨੇ ਵਜੇ, ਕੱਲ ਹੋਊਗੀ, ਪਰਸੋਂ ਹੋਊਗੀ, ਅੱਠ ਪੰਜ ਹੋਊਗੀ।
ਅੱਛਾ ਚਲੋ, in any case, let's put let's put it differently, let's put it differently, let's put it differently.
ਹਾਂਜੀ, ਅਸੀਂ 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 ਐਟ the moment ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜ ਰਹੇ ਹਾਂ।
At the moment
at the moment ਮਤਲਬ ਹੈ ਸਾਡੀ ਅਲਾਇੰਸ ਬੀਐਸਪੀ ਨਾਲ ਸੀ, ਅਸੀਂ ਤਾਂ ਤੋੜੀ ਨਹੀਂ।
you are not you are not ruling out ruling out possible alliance with B J P.
No, I am not ruling. ਸਾਡੀ present ਨਹੀਂ, ਮੈਂ ਉਹੀ ਕਹਿ ਰਿਹਾ। ਨਹੀਂ, ਸਾਡੀ ਸਾਡੀ ਅਲਾਇੰਸ ਸੀਪੀਆਈ, ਸੀਪੀਐਮ, ਪੰਜਾਬ ਫਰੰਟ ਵੀ ਬਣ ਰਿਹਾ।
You are not ruling it out.
ਜਿਹੜਾ ਮੈਂ ਤੁਹਾਨੂੰ ਅੱਜ ਗੱਲ ਕਰ ਰਿਹਾ, ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ। ਅਸੀਂ ਤਾਂ ਜਿਹੜੇ ਪ- ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ ਹੈ, ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਅ, ਪੰਜਾਬ ਨੂੰ ਬਚਾਉਣ ਵਾਸਤੇ, ਅਸੀਂ ਮੋਸਟ welcome ਹੈ। ਐਕਸੈਪਟ ਐਕਸੈਪਟ ਐਕਸੈਪਟ
ਜਿਹੜੀ ਪੰਜਾਬ ਨੂੰ ਪੰਜਾਬ ਐਕਸੈਪਟ
ਐ ਦੇਖ ਰਿਹਾ ਜਿਵੇਂ ਕੋਈ
ਨਹੀਂ ਨਹੀਂ, ਦੱਸੋ।
ਐਕਸੈਪਟ ਦੱਸੋ ਤੁਸੀਂ।
ਸੀ ਕਾਂਗਰਸ ਨਾਲ ਤਾਂ ਜਾ ਨਹੀਂ ਸਕਦੇ, ਝਾੜੂ ਵਾਲਿਆਂ ਨਾਲ ਤਾਂ ਜਾ ਨਹੀਂ ਸਕਦੇ, ਬਾਕੀ ਅਸੀਂ ਬੀਐਸਪੀ, ਸੀਪੀਆਈ, ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ।
ਲੈ ਨਹੀਂ ਰਿਹਾ ਜਿਹੜਾ।
ਨਹੀਂ।
ਅਜੇ ਹੋਇਆ ਨਹੀਂ ਨਾ।
ਹਲੇ ਮੈਂ ਸੀਪੀਆਈ, ਸੀਪੀਐਮ ਕੋ ਪ੍ਰ- ਅਸੀਂ ਦੇਖਣਾ ਅਸੀਂ ਦੇਖਣਾ ਪੈਣਾ ਕਿ ਉਹ ਕਿਹਨਾਂ ਨਾਲ ਕਰ ਸਕਦੇ ਆ। ਸਾਡੇ ਵਾਸਤੇ ਤਾਂ ਸਾਰੇ, I think no point of put there is no point of putting. ਹਾਂਜੀ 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 ਹਾਂਜੀ।
ਪੁੱਛ ਲੈਂਦੇ ਫਿਰ।
ਦੇਖਣ ਨੂੰ ਮਿਲੀ ਮੁੱਖ ਮੰਤਰੀ ਹੋਰਾਂ ਦਾ ਜਾਂ ਐਲਓਪੀ ਦੇ ਵਿੱਚ ਤਕਰਾਰ ਵੀ, ਕਿਵੇਂ ਵੇਖਦੇ ਹੋ ਇਸ
ਇਹ ਸ਼ਰਮ ਆਉਂਦੀ ਹੈ, ਕਹਿੰਦੇ ਉਹ ਸਾਡਾ ਮੁੱਖ ਮੰਤਰੀ ਹੈ, ਸ਼ਰਮ ਆਉਂਦੀ ਹੈ ਕੌਮ ਨੂੰ। ਸ- ਹੁਣ ਅਸੀਂ ਜੇ ਬਾਹਰਲੇ ਸੂਬੇ ਜਾਈਏ ਤੇ ਲੋਕੀ ਹੱਸਦੇ ਆ, ਤੁਹਾਡਾ ਆਹ ਮੁੱਖ ਮੰਤਰੀ ਹੈ। ਮੈਂ ਤਾਂ ਬੀਬੀ ਨੂੰ ਕਿਹਾ, ਉਹ ਕੀ ਕਹਿੰਦੇ ਤੁਸੀਂ, ਉਹ ਨਸਲ ਦੇ ਚੈੱਕ ਕਰਾਓ। ਇਹ ਮੈਨੂੰ ਲੱਗਦਾ ਨਸਲ ਹੀ ਹੈ ਨਹੀਂ ਮੁੱਖ ਮੰਤਰੀ ਦੀ। ਤੋ ਇਸ ਕਰਕੇ ਚੈੱਕ ਕਰਕੇ ਪੰਜਾਬੀਆਂ ਨਾਲ ਠੱਗੀ ਹੋਈ ਹੈ, ਪੰਜਾਬੀਆਂ ਨਾਲ ਠੱਗੀ ਹੋਈ ਹੈ। ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ ਹੈ ਤੁਹਾਡਾ। ਮੈਂ ਧੰਨਵਾਦ ਕਰਦਾ ਬੀਬੀ ਦਾ, ਜਿਨ੍ਹਾਂ ਨੇ ਦੇਖੋ ਸਾਰੀ ਪਾਰਟੀ ਨੂੰ ਇਕੱਠਾ ਕਰ ਦਿੱਤਾ, ਸਾਰੇ ਪਰ- ਪਰਿਵਾਰਾਂ ਨੂੰ ਇਕੱਠੇ ਕਰ ਦਿੱਤਾ। ਸਾਡਾ ਪਰਿਵਾਰ ਹੁਣ ਇੱਕ ਹੈ, ਸਾਡਾ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਬਚਾਉਣਾ। Thank you.